ਮੈਨੂੰ ਅਧਿਆਪਕ ਹੀ ਰਹਿਣ ਦਿਓ। ਤੁਹਾਡਾ ਸਵਾਗਤ ਹੈ ਮੇਰੇ YouTube channel Inclusive Education 'ਚ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਜੁੜੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ, ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪ੍ਰਾਪਤ ਹੋ ਸਕੇ। ਕੋਈ ਮੇਰਾ ਦਿਵਸ ਮਨਾਵੋ ਨਾ ਤੇ ਸ਼ਾਲ ਗਲੇ ਵਿੱਚ ਪਾਵੋ ਨਾ, ਆਹ ਫੋਟੋ ਜਿਹੀ ਖਿਚਾਵੋ ਨਾ, ਬਸ ਬੱਚਿਆਂ ਦੇ ਕੋਲ ਬਹਿਣ ਦਿਓ, ਮੈਨੂੰ ਅਧਿਆਪਕ ਹੀ ਰਹਿਣ ਦਿਓ। ਮੈਨੂੰ ਟੰਗਿਆਂ ਤੁਹਾਡੀਆਂ ਵੋਟਾਂ ਨੇ, ਕੁਰਸੀ ਦੇ ਮਨ ਦੀਆਂ ਖੋਟਾਂ ਨੇ, ਲਾਠੀ ਚਾਰਜ ਦੀਆਂ ਚੋਟਾਂ ਨੇ, ਜੇ ਜੋ ਕਹਿੰਦਾ ਹਾਂ ਅੱਜ ਕਹਿਣ ਦਿਓ, ਮੈਨੂੰ ਅਧਿਆਪਕ ਹੀ ਰਹਿਣ ਦਿਓ। ਨਿਤ ਚਲਦੀ ਨਵੀਂ ਸਕੀਮ ਜਿਹੀ, ਬਾਲਾਂ ਦੀ ਦਸ਼ਾ ਯਤੀਮ ਜਿਹੀ, ਮੇਰੀ ਹਾਲਤ ਬਣੀ ਮੁਨੀਮ ਜਿਹੀ, ਕੋਈ ਸੁੱਖ ਦਾ ਸਾਹ ਵੀ ਲੈਣ ਦਿਓ, ਮੈਨੂੰ ਅਧਿਆਪਕ ਹੀ ਰਹਿਣ ਦਿਓ, ਮੈਨੂੰ ਅਧਿਆਪਕ ਹੀ ਰਹਿਣ ਦਿਓ। ਇੱਕ ਕਲਮ, ਕਿਤਾਬ ਤੇ ਬਸਤਾ ਏ, ਕੰਮ ਸਿੱਧਾ ਸਾਦਾ ਸਸਤਾ ਏ, ਇਹ ਗੁਰਚੇਲੇ ਦਾ ਰਸਤਾ ਏ, ਸਾਨੂੰ ਐਸੇ ਰਸਤੇ ਪੈਣ ਦਿਓ, ਮੈਨੂੰ ਅਧਿਆਪਕ ਹੀ ਰਹਿਣ ਦਿਓ। ਮੈਨੂੰ ਜਚਦੇ ਨਹੀਂ ਜੁਗਾੜ ਜਿਹੇ, ਹੁਣ ਕਰ ਦੋ ਬੰਦ ਫਰਾਡ ਜਿਹੇ, ਆਹ ਰੱਖੋ ਕੋਲ ਅਵਾਰਡ ਜਿਹੇ, ਬਸ ਬੇਮਾਨਾ ਹੀ ਰਹਿਣ ਦਿਓ, ਮੈਨੂੰ ਅਧਿਆਪਕ ਹੀ ਰਹਿਣ ਦਿਓ, ਹਾੜਾ ਅਧਿਆਪਕ ਹੀ ਰਹਿਣ ਦਿਓ। ਉਹ ਜਦੋਂ ਸਵੇਰਾ ਹੋਵੇਗਾ, ਉਹ ਜਦੋਂ ਸਵੇਰਾ ਹੋਵੇਗਾ, ਸੰਗੀਆਂ ਵਿੱਚ ਜੇਰਾ ਹੋਵੇਗਾ, ਫਿਰ ਹਰ ਦਿਨ ਮੇਰਾ ਹੋਵੇਗਾ। ਇਹ ਕੂੜ ਮੁਨਾਰੇ ਢਹਿਣ ਦਿਓ, ਇਹ ਕੂੜ ਮੁਨਾਰੇ ਢਹਿਣ ਦਿਓ, ਮੈਨੂੰ ਅਧਿਆਪਕ ਹੀ ਰਹਿਣ ਦਿਓ। ਲਿਖਤ ਗੁਰਮੁਖ ਲੋਕ ਪ੍ਰੇਮੀ। ਸੋ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ। ਜੇਕਰ ਤੁਹਾਨੂੰ ਇਹ ਲਿਖਤ ਚੰਗੀ ਲੱਗੀ ਹੈ ਤਾਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।